ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਦਾ visa ਆਫਿਸ ਤੋਂ ਸੁਨੇਹਾ ਮੈਮ ਸਾਡੇ ਨਾਲ ਮੌਜੂਦ ਨੇ। ਜਨਵਰੀ ਛੱਬੀ ਇਨਟੇਕ ਦੇ ਲਈ Canada ਦੇ ਵਿੱਚ ਤੁਸੀਂ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਹੈ, ਕਿਉਂਕਿ ਸਪਟੰਬਰ ਇਨਟੇਕ ਦੇ ਵਿੱਚ ਹੁਣ ਫਾਈਲ ਨਹੀਂ ਲੱਗ ਸਕਦੀ। ਹੁਣ ਗੱਲ ਹੈ ਸਿਰਫ ਜਨਵਰੀ ਇਨਟੇਕ ਛੱਬੀ ਦੀ। ਸੋ ਬਹੁਤ ਧਿਆਨ ਦੇ ਨਾਲ ਇਸ ਤੁਸੀਂ ਪੂਰੀ ਵੀਡੀਓ ਨੂੰ ਸੁਣੋ। ਬਹੁਤ ਮਹੱਤਵਪੂਰਨ ਪੁਆਇੰਟਸ ਸੁਨੇਹਾ ਮੈਮ ਨੇ ਇਸ ਵੀਡੀਓ ਦੇ ਵਿੱਚ ਹਾਈਲਾਈਟ ਕੀਤੇ ਨੇ। ਸੁਨੇਹਾ ਮੈਮ, ਮੈਂ ਚਾਹੂੰਗਾ ਤੁਸੀਂ ਵੀਡੀਓ ਸ਼ੁਰੂ ਕਰੋ।
So Canada study visa January twenty twenty-six intake, ਕਿਉਂਕਿ ਸਤੰਬਰ ਇਨਟੇਕ ਦੇ ਆਲਮੋਸਟ ਵੀਜ਼ਾਸ ਆ ਚੁੱਕੇ ਆ ਜਾਂ ਰਿਫਿਊਜ਼ਲਸ ਵੀ ਆਈਆਂ ਵਾ। ਹੁਣ ਸਭ ਤੋਂ ਵੱਡਾ ਕੁਐਸਚਨ ਮਾਰਕ ਹੈਗਾ, ਰਿਫਿਊਜ਼ਲਸ ਵਾਲੇ ਸਟੂਡੈਂਟਸ ਕੀ ਕਰਨ, ਕਿਹੜੇ ਸਟੂਡੈਂਟਸ ਨੂੰ ਰੀਅਪਲਾਈ ਕਰਨਾ ਚਾਹੀਦਾ, ਕਿਹਨਾਂ ਨੂੰ ਕੋਈ ਹੋਰ ਕੰਟਰੀ ਜਾਂ ਇੱਥੇ ਸਟੱਡੀ ਕਰ ਲੈਣੀ ਚਾਹੀਦੀ ਆ। ਸੋ ਸਾਰੀਆਂ ਗੱਲਾਂ ਬਾਰੇ ਅੱਜ ਆਪਾਂ ਡਿਸਕਸ ਕਰਾਂਗੇ। ਸੋ ਰਿਫਿਊਜ਼ਲ ਸੋ ਰਿਫਿਊਜ਼ਲ ਬਹੁਤ ਤਰ੍ਹਾਂ ਦੀ ਆ। ਰਿਫਿਊਜ਼ਲ ਆਪਾਂ ਇੱਕ ਵਰਡ ਨਹੀਂ ਕਹਿ ਸਕਦੇ ਕਿ ਇੰਨੀਆਂ ਪ੍ਰੋਫਾਈਲਸ ਰਿਫਿਊਜ਼ ਹੋ ਗਈਆਂ ਜਾਂ ਇੰਨੇ ਸਟੂਡੈਂਟਸ ਰਿਫਿਊਜ਼ ਹੋ ਗਏ। ਰਿਫਿਊਜ਼ਲ ਮੈਟਰ ਕਰਦੀ ਹੈ ਕਿ ਤੁਹਾਡੀ ਪ੍ਰੋਫਾਈਲ ਕੀ ਸੀਗੀ। ਸੋ ਪ੍ਰੋਫਾਈਲ ਬਹੁਤ ਇੰਪੋਰਟੈਂਟ ਆ, ਮੀਨਸ ਕਿ ਤੁਹਾਡੀ ਪਰਸੈਂਟੇਜ ਕਿੰਨੀ ਹੈਗੀ ਆ, ਤੁਹਾਡਾ ਲੈਂਗੁਏਜ ਟੈਸਟ ਔਰ ਤੁਹਾਡੀ ਫੰਡਿੰਗ ਔਰ ਚੌਥਾ ਤੁਹਾਡਾ ਕੋਰਸ। ਸੋ ਅਗਰ ਤਾਂ ਤੁਸੀਂ ਪੰਜ ਪੁਆਇੰਟ ਪੰਜ ਤੇ ਰਿਫਿਊਜ਼ ਹੋ ਜਾਂ ਤੁਹਾਡੇ Pte ਦੇ ਸਕੋਰ ਸਤਵੰਜਾ ਤੋਂ ਘੱਟ ਆ, all over sixty-two, not less than fifty-eight ਆ, then ਤੁਸੀਂ ਰੀਅਪਲਾਈ ਨਾ ਕਰੋ। ਜਾਂ ਤਾਂ ਉਹਨੂੰ ਇੰਪਰੂਵ ਕਰੋ ਤਾਂ ਐਪਲੀਕੇਸ਼ਨ ਲਗਾਣਾ ਜਨਵਰੀ ਇਨਟੇਕ 'ਚ, ਨਹੀਂ ਤਾਂ ਉਹਨੂੰ ਦੁਬਾਰਾ ਨਹੀਂ ਲਗਾਣੀ। ਜਾਂ ਤੁਹਾਡਾ ਫਾਈਨੈਂਸ਼ੀਅਲਸ ਕਰਕੇ ਆਇਆ ਵਾ, ਲਾਈਕ ਫਾਈਨੈਂਸ਼ੀਅਲ ਤੁਸੀਂ ਫੁੱਲ ਫੀ G I C ਪੇ ਕੀਤੀ ਸੀ, ਫੰਡਿੰਗ ਨਹੀਂ ਦਿਖਾਈ, ਤਾਂ ਹੁਣ ਤੁਸੀਂ ਫੰਡਿੰਗ ਦਿਖਾਓ, ਬਟ ਤੁਹਾਡੀ ਅਗਰ ਪ੍ਰੋਫਾਈਲ ਬਹੁਤ ਅੱਛੀ ਹੈ ਤਾਂ ਰੀਅਪਲਾਈ ਕਰ ਸਕਦੇ ਹੋ। ਬਟ ਅਗਰ ਤੁਹਾਨੂੰ ਪਤਾ ਹੈ ਤੁਸੀਂ ਦੋ ਤਿੰਨ ਵਾਰ ਰਿਫਿਊਜ਼ ਹੋ ਚੁੱਕੇ ਹੋ, ਸੋ ਇੱਕ ਵਾਰ ਮਸੀ ਪੰਜ ਪੁਆਇੰਟ ਪੰਜ ਛੇ, ਨਾਟ ਲੈਸ ਦੈਨ ਪੰਜ ਪੁਆਇੰਟ ਪੰਜ ਜਾਂ Pte ਦੇ ਚੁਰੰਜਾ, ਪਚਵੰਜਾ ਤੇ ਪਹੁੰਚੇ ਹੋ, ਤਾਂ ਬਿਲਕੁਲ ਨਾ ਲਾਓ ਫਾਈਲ, ਕਿਉਂਕਿ ਦੇਖੋ, ਇੱਕ ਤੁਸੀਂ ਡਿਪਲੋਮੇ ਤੇ ਡਿਪਲੋਮਾ ਲਈ ਗਏ, ਠੀਕ ਹੈ, ਸਤੰਬਰ 'ਚ ਵੀ ਹੁਣ ਤੀਜੀ ਵਾਰ ਰਿਫਿਊਜ਼ ਹੋ ਗਏ। ਹੁਣ ਤੁਸੀਂ ਬੈਚਲਰਸ ਲੈ ਵੀ ਲਓਗੇ, ਤੁਹਾਡੀ ਪ੍ਰੋਫਾਈਲ ਬਹੁਤ ਜ਼ਿਆਦਾ ਬੁਰੀ ਤਰ੍ਹਾਂ ਖਰਾਬ ਹੋ ਚੁੱਕੀ ਆ। ਸੋ ਮੇਰੀ ਹੰਬਲ ਰਿਕੁਐਸਟ ਆ ਰਿਫਿਊਜ਼ਲਸ ਵਾਲਿਆਂ ਲਈ, ਅਗਰ ਤਾਂ ਤੁਹਾਡੀ ਫਾਈਲ ਦੇ ਵਿੱਚ ਤੁਸੀਂ ਉਹਨੂੰ ਇੰਪਰੂਵ ਕਰ ਸਕਦੇ ਹੋ ਜਾਂ ਫਿਰ ਇੱਕ ਵਾਰ ਰਿਫਿਊਜ਼ ਹੋਏ ਹੋ, ਕਿਤੇ ਤੁਹਾਨੂੰ ਪਤਾ ਹੈ ਕਿ ਥੋੜਾ ਜਿਹਾ ਲੈਕ ਕੀਤੇ ਆ, ਉਹਨੂੰ ਇੰਪਰੂਵ ਕਰਕੇ ਲਾਈਏ, ਤਾਂ ਤੁਸੀਂ ਜਨਵਰੀ ਇਨਟੇਕ ਦੀ ਫਾਈਲ ਲਗਾ ਸਕਦੇ ਹੋ। ਅਦਰਵਾਈਜ਼ ਬਿਲਕੁਲ ਆਪਣਾ ਟਾਈਮ ਨਾ ਵੇਸਟ ਕਰੋ। Canada ਨੂੰ ਅਗਰ ਤੁਸੀਂ ਸੋਚੋ ਦੋ ਹਜ਼ਾਰ ਤੇਈ ਚੌਵੀ ਵਾਲਾ ਬਣ ਜਾਏਗਾ ਕਿ ਹਾਂ, ਸ਼ਾਇਦ ਨਾਰਮਲ ਪ੍ਰੋਫਾਈਲ ਤੇ ਵੀ visa ਆ ਜਾਊਗਾ, ਤਾਂ ਇਹ ਪੋਸੀਬਲ ਨਾ ਜਨਵਰੀ ਇਨਟੇਕ ਲਈ ਹੋਣਾ। ਮੈਂ ਇਸ ਪਲੇਟਫਾਰਮ ਤੇ ਬੋਲ ਰਹੀ ਹਾਂ, ਤੁਸੀਂ ਸੋਚੋ ਕਿ ਪਹਿਲੇ ਵਾਂਗੂ ਨਾਰਮਲ ਫਾਈਲ ਜਾਂ ਲੋ ਪ੍ਰੋਫਾਈਲ ਤੇ ਲਾ ਕੇ ਦੇਖ ਲੈਂਦੇ ਹੋ, ਲਾ ਕੇ ਦੇਖਣ ਵਾਲੀ ਗੱਲ ਨੂੰ ਛੱਡ ਦਿਓ। ਸੋ ਮੋਰ ਡਿਟੇਲ ਲਈ ਜਨਵਰੀ ਇਨਟੇਕ ਅਪਲਾਈ ਕਰਨਾ ਚਾਹੁੰਦੇ ਹੋ, ਰਿਫਿਊਜ਼ਲ ਕੇਸ ਹੋ, ਤਾਂ ਮੋਸਟ welcome. ਇੱਕ ਵਾਰ ਆਪਣਾ ਰਿਫਿਊਜ਼ਲ ਕੇਸ ਪ੍ਰੋਪਰ ਸਾਡੇ ਨਾਲ ਡਿਸਕਸ ਕਰੋ।
ਫਿਰ ਸਾਡੀ ਟੀਮ ਤੁਹਾਨੂੰ ਗਾਈਡ ਕਰੇਗੀ ਕਿ ਇਹਨੂੰ Reapply ਕਰੋ ਜਾਂ ਨਾ ਕਰੋ।
ਬਹੁਤ ਬਹੁਤ ਧੰਨਵਾਦ ਜੀ। ਮੰਨੇ ਪਰਮੰਨੇ ਐਕਸਪਰਟ ਸਾਡੇ ਨਾਲ ਮੌਜੂਦ ਸੀ ਔਰ ਬਹੁਤ ਮਹੱਤਵਪੂਰਨ ਟੌਪਿਕ ਦੇ ਉੱਤੇ ਉਹਨਾਂ ਨੇ ਆਪਣੀ ਗੱਲ ਸਾਂਝੀ ਕੀਤੀ ਹੈ। ਸਕਰੀਨ ਦੇ ਉੱਪਰ ਇਸ ਵਕਤ ਨੰਬਰ ਹੈ, ਤੁਸੀਂ ਇਸ ਨੰਬਰ ਦੇ ਉੱਤੇ ਕਾਲ ਕਰ ਸਕਦੇ ਹੋ, ਤੁਸੀਂ ਨੇੜੇ ਦੇ ਦਫ਼ਤਰ 'ਚ ਵਿਜ਼ਿਟ ਕਰ ਸਕਦੇ ਹੋ। ਕੋਈ ਵੀ ਤੁਹਾਨੂੰ ਕਨਫਿਊਜ਼ਨ ਹੈ ਤਾਂ ਇੱਕ ਵਾਰੀ ਟੈਲੀਫੋਨ ਕਰੋ ਜਾਂ ਨਿੱਜੀ ਤੌਰ ਤੇ ਦਫ਼ਤਰ ਜਾ ਕੇ ਮਿਲੋ, ਪੂਰੀ ਕਨਫਿਊਜ਼ਨ ਦੂਰ ਕਰੋ, ਫਿਰ ਤੁਸੀਂ ਤੈਅ ਕਰੋ ਕਿ ਤੁਸੀਂ Reapply ਕਰਨਾ ਹੈ, ਤੁਸੀਂ ਸੈਪਟੰਬਰ ਇਨਟੇਕ ਅਪਲਾਈ ਕਰਨਾ ਹੈ, ਤੁਸੀਂ ਜਨਵਰੀ ਇਨਟੇਕ ਅਪਲਾਈ ਕਰਨਾ ਹੈ। ਸੋ ਬਿਨਾਂ ਤਸੱਲੀ ਕੀਤੇ ਆਪਣੀ ਜ਼ਿੰਦਗੀ ਦੇ ਫੈਸਲੇ ਨਾ ਕਰੋ। ਬਹੁਤ ਬਹੁਤ ਧੰਨਵਾਦ।